ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ, ਤੇ ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ 7 ਦਾ। ਤੇ ਪਹਿਲਾਂ ਤਾਂ ਐਂ ਸੀਗਾ ਵੀ ਜਸ਼ਨ ਸਕੂਲ ਜਾਊਗਾ, ਮੈਂ ਵਰਦੀ ਵੁਰਦੀ ਪ੍ਰੈਸ ਕਰਤੀ, ਮੁੜ ਕੇ ਪ੍ਰੀਤ ਨਾਲ ਗੱਲ ਕਰ ਲਈ, ਵੱਡੀ ਭੈਣ ਦੀ ਕੁੜੀ ਨਾਲ, ਉਹ ਕਹਿੰਦੀ ਅੱਜ ਨਹੀਂ ਮੈਂ ਜਾਂਦੀ, ਸਵੇਰੇ ਜਾਊਂਗੀ। ਤੇ ਮੁੜ ਕੇ ਅੜੀ ਤੇ ਅੜ ਗਿਆ, ਕਹਿੰਦਾ ਮੰਮੀ ਅੱਜ ਦਾ ਦਿਨ ਨਹੀਂ ਜਾਂਦਾ, ਅੱਜ ਤਾਂ ਸਫਾਈ ਕਰਾਉਣਗੇ, ਮੈਂ ਨਹੀਂ ਜਾਂਦਾ, ਅੱਜ ਦਾ ਦਿਨ ਨਹੀਂ ਜਾਂਦਾ, ਤਾਂ ਸਵੇਰੇ ਜਾਊਂਗਾ। ਤੇ ਮੁੜ ਕੇ ਘਰੇ ਮੰਮੀ ਵਰਗੇ ਸਾਰੇ ਆਖਣ ਲੱਗ ਗਏ ਤੇ ਡੈਡੀ ਵਰਗੇ ਕਹਿੰਦੇ ਚੱਲ ਅੱਜ ਰਹਿਣ ਦੇ, ਸਵੇਰੇ ਜਾ ਜਾ ਵੜੀਂ। ਤੇ ਤਾਂ ਕਰਕੇ ਅੱਜ ਨਹੀਂ ਜਾਂਦਾ ਜੀ। ਮੈਂ ਤਾਂ ਆਖਿਆ ਸੀ ਵਗ ਜਾ, ਮੈਂ ਕਿਹਾ ਚੱਲ ਉੱਥੇ ਖੇਡ ਆਈਂ ਜਵਾਕਾਂ ਨਾਲ, ਚੱਲ ਨਹੀਂ ਪੜ੍ਹਾਉਂਦੇ, ਕਹਿੰਦਾ ਨਹੀਂ ਪੜ੍ਹਾਉਂਦੇ ਮੰਮੀ ਅੱਜ, ਤੇ ਤਾਂ ਕਰਕੇ ਅੱਜ ਨਹੀਂ ਜਾਂਦਾ ਜੀ, ਇਹ ਸਵੇਰੇ ਜਾਊਗਾ ਸਕੂਲ। ਤੇ ਇੱਕ ਨਾ ਇਹਦੇ ਸਾਰੇ ਪਿੰਡੇ ਤੇ ਪਤਾ ਨਹੀਂ ਕੀ ਪਿੱਤ, ਪਤਾ ਨਹੀਂ ਤਾਂ ਪਿੱਤ ਹੈ, ਤੇ ਸਾਰੇ ਮੂੰਹ ਤੇ ਹੋਈ ਪਈ ਹੈ। ਦੇਖ ਜਸ਼ਨ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਜਸ਼ਨ ਕਰਨ ਸਾਰਿਆਂ ਨੂੰ। ਤੇ ਬੈਠਾ ਅੱਜ ਇਹ ਜਾਂਦਾ ਨਹੀਂ ਸਕੂਲ। ਤੇ ਬਾਕੀ ਜੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡੇ ਬਲੌਗ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਤਾਂ ਕਿ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਨਾ ਵੀ ਬੰਦੇ ਨੂੰ ਹੌਸਲਾ ਜਿਹਾ ਮਿਲਦਾ ਵੀ ਸਾਡੇ ਬਲੌਗ ਵਧੀਆ ਹੁੰਦੇ ਆ। ਕਮੈਂਟ ਜ਼ਰੂਰ ਕਰਿਆ ਕਰੋ, ਜ਼ਰੂਰ ਦੱਸਿਆ ਕਰੋ ਵੀ ਸਾਡੇ ਬਲੌਗ ਤੁਹਾਨੂੰ ਕਿਵੇਂ ਦੇ ਲੱਗਦੇ ਆ। ਤੇ ਲਓ ਜੀ, ਆਪਾਂ ਕਰ ਰਹੇ ਹਾਂ ਕੰਮ ਧੰਦਾ। ਤੇ ਬਾਕੀ ਸਾਰੇ ਜਣੇ ਬਲੌਗ ਦੇਖਦੇ ਹੋ ਜਦੋਂ ਤੇ ਐਡ ਆਉਂਦੀ, ਐਡ ਨੂੰ ਸਕਿੱਪ ਨਾ ਕਰਿਆ ਕਰੋ, ਤਾਂ ਕਿ ਪਲੀਜ਼ ਆਪਣੇ 10 ਡਾਲਰ ਹੋ ਜਾਣ ਜੀ ਕੰਪਲੀਟ। ਤੇ ਚਲੋ ਜੀ, ਆਪਾਂ ਕਰ ਲਈਏ ਕੰਮ ਧੰਦਾ ਤੇ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆਪਾਂ ਧੋਣ ਲੱਗ ਗਏ ਕੱਪੜੇ, ਬਸ ਚੱਲ ਤੇ ਲਗਭਗ, ਤੇ ਫਿਰ ਮੈਂ ਲਾਉਂਗੀ ਪੋਚੇ, ਹਜੇ ਪੋਚੇ ਲਾਉਣ ਵਾਲੇ ਰਹਿੰਦੇ ਆ। ਪੋਚਿਆਂ ਵਾਲਾ ਤੇ ਕੱਪੜਿਆਂ ਵਾਲਾ ਕੰਮ ਜ਼ਿਆਦਾ ਵੱਡਾ ਹੁੰਦਾ ਜੀ। ਸੁਬਾਹ ਸੁਬਾਹ ਜੇ ਇਹ ਹੋ ਜੇ ਨਾ ਠੰਡੇ ਠੰਡੇ, ਫਿਰ ਕੰਮ ਹੌਲਾ ਜਿਹਾ ਪੈ ਜਾਂਦਾ। ਲੋ ਜੀ, ਆਪਾਂ ਲਾਉਣ ਲੱਗ ਗਏ ਪੋਚੇ ਤੇ ਟਾਈਮ 7:30 ਹੋ ਗਏ। ਤੇ ਕੱਲ੍ਹ ਮੀਂਹ ਪਾਇਆ ਜੀ ਤੇ ਕੋਈ ਲੱਗਦਾ ਹੀ ਨਹੀਂ ਪਤਾ ਵੀ ਮੀਂਹ ਪਾਇਆ, ਗਰਮੀ ਨੇ ਬੁਰਾ ਹਾਲ ਕਰ ਰੱਖਿਆ, ਪੁੱਛੋ ਹੀ ਨਾ।
ਉਧਰ ਤਾਂ ਸਵਾਤਾਂ 'ਚ ਉਧਰ ਆਪਣੇ ਫਰਸ਼ ਕੂਲੀ ਹੈ ਜੀ, ਉਹ ਤਾਂ ਉਹਦੇ ਨਾਲ ਲਾ ਦਿੰਦੇ ਦੂਜੇ ਖੜਮੇ ਪੋਚੇ ਨਾ। ਤੇ ਰਸੋਈ 'ਚ ਫਿਰ ਤੁਹਾਨੂੰ ਪਤਾ ਥਾਂ ਥੋੜਾ ਤੇ ਸਮਾਨ ਬਾਹਲਾ, ਸਫਾਈ ਜੀ ਨਹੀਂ ਆਉਂਦੀ। ਤੇ ਇੱਕ ਆਪਣਾ ਚੌਂਤਰਾ ਜਿੱਥੇ ਰੋਟੀ ਬਣਾਉਣੇ ਆਪਾਂ, ਛੋਟਾ ਚੌਂਤਰਾ, ਇਹ ਖੁਰਦਰਾ ਜਿਹਾ, ਇਹਦੇ ਵੀ ਨਹੀਂ ਲੋਟ ਆਉਂਦਾ। ਉਧਰ ਤਾਂ ਮੈਂ ਸਾਰੇ ਦੂਜੇ ਪੋਚੇ ਨਾਲ ਲਾਏ, ਬਸ ਰਸੋਈ ਤੇ ਬੈਠ ਕਰੇਗੀ। ਲਓ ਜੀ, ਅੱਤ ਦੀ ਗਰਮੀ ਹੈ, ਪੁੱਛੋ ਹੀ ਨਾ। ਐਂ ਭਿੱਜ ਗਏ ਜਿਵੇਂ ਪਾਣੀ ਡੋਲਿਆ ਹੁੰਦਾ ਉੱਤੇ, ਇੰਨਾ ਪਸੀਨਾ ਆਉਂਦਾ। ਆਏ ਇਹਦੇ ਨਾਲ ਹੀ ਉਹ ਨਾ ਬਿੱਡਾਂ ਬੁੱਡਾਂ ਥੱਲੇ, ਪੇਟੀਆਂ ਥੱਲੇ ਲੰਮਾ ਹੀ ਡੰਡੀ ਲੰਮੀ ਹੈ ਤੇ ਵਧੀਆ ਲੱਗ ਜਾਂਦਾ ਇਹਦੇ ਨਾਲ ਪੋਚਾ। ਪਹਿਲਾਂ ਦੂਜੇ ਨਾਲ ਲਾਉਂਦੇ ਹੁੰਦੇ ਸੀ, ਉਹ ਫਿਰ ਸੋਟੀ ਤੇ ਵਲੇਟਣਾ ਪੈਂਦਾ ਸੀਗਾ।
ਹਨਾ। ਮੁੱਕਾ ਹੀ ਮੁੱਕਾ ਜਾਂਦਾ। ਅੱਜ ਹਵਾ ਹੀ ਮਾੜੀ ਮੋਟੀ ਆਈ ਨਹੀਂ, ਤੜਕੇ ਦਾ 3:30 ਵਜੇ ਦਾ ਲਸ਼ਕੀ ਜਾਂਦਾ ਸੀ ਰਾਤ। ਜਦ ਮੈਂ ਉੱਠ ਕੇ ਦੇਖਿਆ, ਖਾਸਾ ਲਸ਼ਕੀ ਜਾਵੇ। ਅੱਜ ਤੈਨੂੰ ਦਵਾਈ ਦਵਾ ਕੇ ਲਿਆਉਂਗੀ, ਚੰਗਾ ਦੱਸੋ।
ਹੂੰ।
ਅੱਜ ਤੈਨੂੰ ਦਵਾਈ ਦਵਾ ਕੇ ਲਿਆਵਾਂਗੇ ਪਾਰਲਰਾਂ ਨੂੰ ਦਿਖਾ ਕੇ, ਚੰਗਾ?
ਠੀਕ ਹੈ।
ਕੋਈ ਸਾਬਣ ਦੇ ਦੂਗਾ ਉਹ।
ਸਾਬਣ ਦੇ ਦੂਗਾ ਕੋਈ ਤੇ ਸੀਸੀ ਦੇ ਦੂਗਾ ਨਾ।
ਤੇ ਮੈਂ ਉਹਨੂੰ ਆਖੂੰ ਇਹ ਮਿੱਠਾ ਥੋੜਾ ਵੱਧ ਖਾਂਦਾ, ਇਹਨੂੰ ਇਹੋ ਜਿਹੀ ਦਵਾਈ ਦੇ
ਵੀ ਧੁੱਪ 'ਚ ਨਹੀਂ ਟਿਕਦਾ ਇਹ, ਧੁੱਪੇ ਹੀ ਫਿਰਦਾ।
ਜਿਹੜੇ ਇਹਨੂੰ ਨਾ ਛਿਣ ਪੈ ਜੇ ਮਿੱਠੇ ਤੋਂ। ਵੀ ਧੁੱਪ 'ਚ ਜਦੋਂ ਹੁੰਦਾ ਉਦੋਂ ਛਿੜਦੀ ਹੈ ਤੇ ਖੁਰਕ ਬਾਹਲੀ ਹਨਾ। ਲਿਆਵਾਂਗੇ ਹੁਣ ਦਿਖਾ ਕੇ ਅੱਜ। ਲੈ ਵੀ ਹੁਣ ਆਪਾਂ ਸਿੱਟ ਲਈਏ ਕੂੜਾ, ਖਾਵਾਂਗੇ ਰੋਟੀ। ਆ ਨੀਰਾ ਚੱਕਾਂਗਾ ਤਾਂ ਸਾਡਾ ਜਸਨ ਹੀ ਚੱਕ ਦੂਗਾ ਖੁਰਨੀਆਂ ਚੋਂ ਨੀਰਾ।
ਕਿਉਂ?
ਚੱਕ ਦੂਗਾ, ਬਾਹਲਾ ਸਿਆਣਾ।
ਕਿਉਂ?
ਚੱਕ ਦੇ ਪੁੱਤ।
ਆਂ ਕਿ ਮੈਂ ਅੱਜ ਗੇਟ ਆ ਖੋਲ ਰੱਖਿਆ।
ਸੀਲਰ ਲਾਉਂਦਾ ਡੈਡੀ।
ਕਿੱਥੇ?
ਨਰਮੇ।
ਲਓ ਜੀ, ਇੰਨੇ ਇੰਨੇ ਚੁੱਭੜ ਤੇ ਆ ਗਈ ਖੱਖੜੀਆਂ। ਦੇਖੋ ਝੋਲਾ ਭਰਿਆ, ਕਿੱਡਾ ਗੱਟੇ ਵਰਗਾ ਝੋਲਾ ਹੈ। ਤੇ ਇਹਦੇ ਵਿੱਚ ਕੀ ਆ? ਟਿੰਡੀਆਂ, ਇਹਦੇ ਵਿੱਚ ਕੁਛ ਟਿੰਡੀਆਂ। ਤੇ ਅੱਜ ਟਿੰਡੀਆਂ ਬਣਾ ਲਾਂਗੇ, ਥੋੜੇ ਜਿਹੇ ਪਾ ਲਾਂਗੇ ਵਿੱਚ ਗੰਢੇ ਤੇ ਆਪਣਾ ਜਾਊਗਾ ਸਾਰਾ। ਤੇ ਲਓ ਜੀ, ਪੋਚੇ ਆਪਾਂ ਲਾ ਤੇ, ਤੇ ਪੋਚੇ ਵਾਲਾ ਕੰਮ ਦਿੱਤਾ ਨਿਮੇੜ ਤੇ ਕੱਪੜੇ ਧੋ ਤੇ ਸਾਰੇ। ਦੇਖੋ ਇੰਨੇ ਹੋ ਜਾਂਦੇ, ਦੋ ਦੋ ਸੂਟ ਹੋ ਜਾਂਦੇ ਸਾਰਿਆਂ ਦੇ, ਕਿਉਂਕਿ ਗਰਮੀ ਹੁੰਦੀ ਹੈ, ਰੋਟੀ ਰੂਟੀ ਬਣਾਉਣੇ ਆ ਜਦੋਂ ਅਸੀਂ, ਮੈਂ ਤੇ ਮੰਮੀ ਵੀ, ਉਦੋਂ ਮੁੜ ਪਸੀਨਾ ਆ ਜਾਂਦਾ ਜੀ ਬਹੁਤ ਤੇ ਐਂ ਨਾ ਅਲਕ ਜਿਹੀ ਆਉਂਦੀ ਹੈ, ਫਿਰ ਕੱਪੜੇ ਨਹਾ ਕੇ ਬਦਲਣੇ ਪੈਂਦੇ ਆ ਤੇ ਨਹੀਂ ਤਾਂ ਹੋਰ ਹੀ ਬਦਬੂ ਜਿਹੀ ਆਈ ਜਾਂਦੀ ਹੈਗੀ। ਤੇ ਇਹਨਾਂ ਦੇ ਖੇਤ ਵਾਲਿਆਂ ਦੇ ਵੀ ਦੋ ਦੋ ਹੋ ਜਾਂਦੇ ਆ, ਹੁਣ ਕੰਮ ਕਰੀ ਜਾਂਦੇ ਆ, ਫਿਰ ਆ ਕੇ ਨਹਾ ਲੈਣਗੇ ਤੇ ਫਿਰ ਉਹ ਹੋ ਜਾਣਗੇ, ਫਿਰ ਜਿਹੜੇ ਨਹਾ ਕੇ ਹੋਰ ਪਾਉਣਗੇ ਸ਼ਾਮ ਨੂੰ, ਉਹ ਲਾਹ ਦੇਣਗੇ। ਤੇ
ਵਿੱਚ ਫੇਰ ਆ ਝੋਨੇ 'ਚ ਦਵਾਈ ਦਵਾਈ ਪਾਉਣ ਲੱਗ ਜਾਂਦੇ।
ਹਾਂ, ਦੋ ਤੇ ਫਿਰ ਕੱਲ ਰੇਹ ਪਾ ਕੇ ਆਏ ਆ, ਮੈਂ ਝੋਨੇ 'ਚ ਪਾ ਕੇ ਆਏ ਮੰਮੀ?
ਹਾਂ।
ਰੇਹ ਪਾ ਕੇ ਆਏ ਕੱਲ ਤੇ ਅੱਜ ਮੋਟਰ ਛੱਡ ਰੱਖੀ ਆ ਕੁਛ, ਮਤਲਬ ਪਾਣੀ ਲਾਈ ਜਾਂਦੇ ਆ ਤੇ ਨਾਲੇ ਲਾਈ ਜਾਂਦੇ ਆ ਸੀਲਰ ਜਿਹੜਾ ਆਪਾਂ ਨਰਮਾ ਬੀਜਿਆ। ਤੇ ਇੱਧਰ ਮੰਮੀ ਰਗੜੀ ਜਾਂਦੇ ਆ ਜੀ ਚਟਨੀ।
ਆ ਰਾਇ ਚਟਨੀ ਖਾ ਲਓ ਆ।
ਹੂੰ।
ਪੰਜਾਬ ਕੰਨੀ ਤਾਂ ਹੁੰਦੇ ਨਹੀਂ, ਜਿੱਧਰ ਝੋਨਾ ਬਾਹਲਾ ਹੁੰਦਾ ਸੇਮ, ਉਧਰ ਤਾਂ ਹੁੰਦੇ ਨਹੀਂ ਰਾਏ।
ਹਾਂ। ਹੂੰ।
ਆਪਣੇ ਕੰਨੀ ਬਾਹਲੇ ਹੁੰਦੇ ਆ।
ਹਾਂ।
ਆਪਾਂ ਤਾਂ ਗੇਤੇ ਖਾਣ ਲੱਗ ਜਾਂਦੇ ਆ।
ਹੂੰ।
ਚਟਨੀ ਲੱਗਦੀ ਸਵਾਦ ਆ।
ਸਵਾਦ ਲੱਗਦੀ ਹੈ ਜੀ ਗਰਮੀ 'ਚ ਤਾਂ, ਪਤਾ ਨਹੀਂ ਕੀ ਗੱਲ ਹੁੰਦੀ ਹੈ, ਲੱਸੀ ਨਾਲ ਚਟਨੀ ਵਧੀਆ ਲੱਗਦੀ।
ਹਾਂ, ਲੱਸੀ ਨਾਲ।
ਤੜਕੇ ਤੜਕੇ ਤਾਂ ਚਟਨੀ ਐਂ ਲੱਗਦਾ ਖਾਏ ਹੋਵੇ, ਵਧੀਆ ਲੱਗਦੀ ਹੈ, ਸਬਜ਼ੀ ਹੋਵੇ ਭਲਾਂ ਦੀ ਨਾ।
ਵੀ ਸਬਜ਼ੀ ਭਾਵੇਂ ਨਾ ਹੀ ਹੋਵੇ।
ਹਾਂ, ਨਾ ਹੋਵੇ ਪਰ ਚਟਨੀ ਵਧੀਆ ਲੱਗਦੀ। ਅਸੀਂ ਤਾਂ ਖਾਂਦੇ ਹੁੰਦੇ ਜੀ ਚਟਨੀ। ਕਈ ਨਹੀਂ ਤੁਸੀਂ ਆਖੋਗੇ ਰੋਜ਼ ਹੀ ਚਟਨੀ ਰਗੜ, ਪਰ ਸਾਡਾ ਤਾਂ ਡੇਲੀ ਦਾ ਕੰਮ ਹੀ ਹੈ ਚਟਨੀ ਰਗੜਨੀ ਰਗੜਨੀ। ਤੇ ਲਓ ਜੀ, ਹੋਰ ਆਟਾ ਗੁੰਨ ਕੇ ਰੱਖਤਾ ਜੀ ਮੈਂ, ਬਸ ਲਿਆਉਣੀ ਆ ਮੈਂ ਚਾਰ ਕੁ ਛਟੀਆਂ ਚੱਕ ਕੇ ਤੇ ਫਿਰ ਲੱਗਦੇ ਆ ਆਪਾਂ ਰੋਟੀ।
ਸਬਜ਼ੀ ਦੇ ਨਾਲ ਵੀ ਖਾਣਗੇ ਸਾਡੇ।
ਤੇ ਬਾਕੀ ਸਾਰਾ ਕੰਮ ਨਿਬੜ ਗਿਆ, ਬਸ ਕੱਲੀ ਰੋਟੀ ਤੇ ਰੋਟੀ ਵਾਲੇ ਭਾਂਡੇ ਰਹਿ ਗਏ ਆਪਣੇ ਕੋਲੇ। ਲਓ ਜੀ, ਫਿਰ ਪਕਾ ਲਈਏ ਰੋਟੀ ਆਪਾਂ। ਲਓ ਜੀ, ਕੰਮ ਧੰਦਾ ਨਿਬੇੜ ਲਿਆ ਆਪਾਂ ਸਾਰਾ A to Z ਤੇ ਬਸ ਮੈਂ ਧਰ ਰਹੀ ਹੈ ਜੀ ਚਾਹ। ਸਹੀ ਹੋ ਗਿਆ 10 ਦਾ ਟਾਈਮ ਤੇ ਬਸ ਹੁਣ ਨਹਾਉਣੇ ਆ ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਕੱਪੜੇ ਕੁੱਪੜੇ ਲਾਹੁਣੀ ਆ ਤਾਰ ਤੋਂ ਗਿਆ ਤਾਂ ਸੁੱਕੇ ਪਏ ਆ ਜਿੰਨੇ ਕੁ, ਜਿਹੜੇ ਨਹੀਂ ਸੁੱਕੇ ਪਏ ਰਹਿਣਗੇ, ਚੱਲ ਫੇਰ ਲਾਹ ਦੂੰਗੀ ਨਹਾ ਨੂਹ ਕੇ। ਤੇ ਕੱਪੜਿਆਂ ਦੀ ਲਾ ਦਾਂਗੇ ਤੈਅ ਤੇ ਫੇਰ ਆਪਾਂ ਵਿਹਲੇ ਜੀ, ਫਿਰ ਕਰਦੇ ਆ ਆਪਾਂ ਰੈਸਟ। ਤੇ ਆਹ ਲਿਆਂਦੀ ਜੀ ਸਬਜ਼ੀ ਟਿੰਡੀਆਂ ਤੇ ਇਹ ਬਣਾਵਾਂਗੇ ਆਪਾਂ ਆਥਣੇ। ਆਥਣੇ ਬਣਾਵਾਂਗੇ ਅੱਜ ਆਪਾਂ ਟਿੰਡੀਆਂ। ਤੇ ਬਾਕੀ ਜੇ ਮੌਸਮ ਅੱਜ ਥੋੜਾ ਜਿਹਾ ਜ਼ਿਆਦਾ ਗਰਮੀ ਹੈ, ਨਹੀਂ ਤੁਹਾਨੂੰ ਖੇਤ ਲੈ ਕੇ ਜਾਂਦੇ ਅੱਜ, ਖੇਤ ਸਬਜ਼ੀ ਦਿਖਾ ਕੇ ਲਿਆਉਂਦੇ ਸਾਰੀ, ਕਿੰਨੀ ਸਾਰੀ ਲੱਗੀ ਪਈ ਹੈ, ਝੋਨਾ ਦਿਖਾ ਲਿਆਉਂਦੇ ਆਪਣਾ ਕਿਵੇਂ ਲੱਗ ਗਿਆ ਵਧੀਆ। ਤੇ ਥੋੜੀ ਜਿਹੀ ਗਰਮੀ ਹੋ, ਥੋੜਾ ਜਿਹਾ ਮੌਸਮ ਚੱਲ ਕੀ ਹੈ, ਮੀਂਹ ਆ ਜਾਏ, ਜਿੱਦੇ ਮੀਂਹ ਮੂੰਹ ਆਇਆ ਮੌਸਮ ਠੰਡਾ ਹੋਇਆ। ਕੱਲ ਜਾਣਾ ਸੀ, ਕੱਲ ਬਸ ਮੰਮੀ ਸਿਰ ਨਹਾਉਣ ਲੱਗ ਗਏ ਤੇ ਮੰਮੀ ਆਂਹਦੀ ਹੁਣ ਨਹੀਂ ਜਾਂਦੇ, ਕਹਿੰਦੀ ਹੁਣ ਮੁੜਕੋ ਮੁੜਕੀ ਹੋ ਕੇ ਆ ਜਾਂਗੇ। ਤੇ ਦੇਖਾਂਗੇ ਜੀ, ਜੇ ਫਿਰ ਟਾਈਮ ਲੱਗਿਆ ਫਿਰ ਜ਼ਰੂਰ ਜਾਵਾਂਗੇ, ਤੁਹਾਨੂੰ ਸਬਜ਼ੀ ਦਿਖਾ ਕੇ ਲਿਆਵਾਂਗੇ। ਤੇ ਬਸ ਜੀ, ਚਾਹ ਆਪਣੀ ਉਬਲਣ ਵਾਲੀ ਆ ਤੇ ਪਾਉਣੇ ਆਪਾਂ ਚਾਹ 'ਚ ਦੁੱਧ। ਤੇ ਜਸ਼ਨ ਨੂੰ ਮੰਮੀ ਕਹਿੰਦੀ ਦਵਾਈ ਜੀ ਦਵਾ ਲਿਆਉਣੀ ਅੱਜ ਨਾ, ਉਹਦੇ ਸਾਰੇ ਸਾਰੇ ਮੂੰਹ ਤੇ ਬਰੀਕ ਬਰੀਕ ਛਿੱਟ ਜੀ ਹੋਈ ਪਈ ਆ, ਸਾਰਾ ਪਿੰਡਾ ਹੀ ਪੱਟੀ ਜਾਂਦਾ ਸਾਰਾ ਦਿਨ। ਤੇ ਪਾਊਡਰ ਵੀ ਬਥੇਰਾ ਲਾਇਆ, ਪਰ ਪਾਊਡਰ ਨਾਲ ਵੀ ਆਏ, ਪਹਿਲਾਂ ਤਾਂ ਐਂ ਸੀ ਪਿੱਤ ਹੋਊਗੀ, ਮੁੜ ਜੂਗੀ ਹਨਾ, ਤੇ ਪਾਊਡਰ ਨਾਲ ਵੀ ਨਹੀਂ ਮੁੜੀ। ਹੁਣ ਐਂ ਵੀ ਕੋਈ ਦਵਾਈ ਦੇ ਦੂਗਾ ਡਾਕਟਰ ਨੂੰ ਤਾਂ ਸੀਸੀ ਦੇ ਦੂਗਾ ਕੋਈ ਵੀ, ਅੰਦਰ ਗਰਮੈਸ਼ ਉਹ ਨਿਕਲ ਜੂਗੀ, ਨਾਲੇ ਕੋਈ ਸਾਬਣ ਸੁਬਣ ਦੇ ਦੂਗਾ ਪਿੰਡੇ ਤੇ ਲਾਉਣ ਨੂੰ, ਪਿੰਡਾ ਸਮਾਰ ਕੇ ਸਾਫ਼ ਹੋ ਜੂਗਾ ਪੂਰਾ। ਤੇ ਐਂ ਖੁਰਦਰਾ ਖੁਰਦਰਾ ਪਿੰਡਾ ਹੋਇਆ ਪਿਆ। ਲੋ ਜੀ, ਚਾਹ ਉਬਲੀ ਆਪਣੀ, ਪਾ ਦਈਏ ਆਪਾਂ ਦੁੱਧ ਤੇ ਫਿਰ ਆਪਾਂ ਵਿਹਲੇ। ਲਓ ਜੀ, ਨੀਰਾ ਤਾਂ ਚਾਰਾ ਦਿੱਤਾ ਆਪਾਂ ਪਾ, ਹੋ ਗਿਆ ਸ਼ਾਮ ਦੇ ਕੰਮਾਂ ਦਾ ਟਾਈਮ। ਗੋਹਾ ਕੂੜਾ ਸਿੱਟਿਆ ਹੀ ਮੈਂ ਤੇ ਨੀਰਾ ਪਾਤਾ ਆਪਣੇ ਥੋੜਾ ਜਿਹਾ, ਬਸ ਰੱਬ ਪਾ ਕੇ ਹਟਿਆ ਮੀਂਹ। ਆ ਦੇਖੋ, ਮਾੜਾ ਮਾੜਾ ਗਿੱਲਾ ਹੋ ਰਿਹਾ, ਹਵਾ ਚੱਲੀ ਜਾਂਦੀ, ਹੁਣ ਤੱਕ ਸੁੱਕ ਗਿਆ, ਬਾਹਲਾ ਨਹੀਂ ਆਇਆ, ਥੋੜਾ ਮੋਟਾ ਮੀਂਹ ਆਇਆ। ਤੇ ਇੱਧਰ ਆਪਣਾ ਜਸ਼ਨਾ ਖੇਡੀ ਜਾਂਦਾ ਜੀ ਟਰੈਕਟਰ ਨਾਲ। ਮਾੜਾ ਜਿਹਾ ਮੌਸਮ ਠੰਡਾ ਹੋਇਆ, ਮੰਮੀ ਖੇਡ ਲਾ ਤਾਂ ਮੈਂ ਖੇਡ ਲਾ, ਕਿਉਂਕਿ ਮੋਬਾਈਲ ਨਾਲ ਤਾਂ ਯਾਰ ਕਿਤੇ ਦੋ ਗੁਣਾ ਕਿਤੇ ਜ਼ਿਆਦਾ ਚੰਗਾ ਹਨਾ, ਵਧੀਆ ਵੀ ਇੱਥੇ ਮੋਬਾਈਲ ਦੇਖਣ ਨਾਲੋਂ ਤਾਂ ਹਨਾ। ਨਹੀਂ ਜਵਾਕ ਮੋਬਾਈਲ ਸਾਰਾ ਦਿਨ ਮੋਬਾਈਲ ਦੇਖੀ ਜਾਂਦੇ, ਇਹ ਵੀ ਗਲਤ ਗੱਲ ਹੈ। ਤੇ ਚਲੋ ਖੇਡਦਾ ਕੁਛ, ਇਹ ਵੀ ਮੈਨੂੰ ਤਾਂ ਵਧੀਆ ਲੱਗਦਾ ਜਸ਼ਨ ਜਦੋਂ ਰੇਤੇ ਨਾਲ ਖੇਡਦਾ ਹੁੰਦਾ। ਸਾਰੇ ਲੜਦੇ ਇਹਨੂੰ, ਹਟ ਜਾਵੇ, ਅਲਕਤ ਨਹੀਂ ਆਉਂਦੀ, ਅਲਕਤ ਨਹੀਂ ਆਉਂਦੀ ਤੈਨੂੰ ਰੇਤੇ ਤੋਂ। ਪਰ ਜਦੋਂ ਜਵਾਕ ਦਾ ਜੀ ਆ ਹਨਾ ਖੇਡਣ ਦਾ, ਮੈਂ ਕਿਹਾ ਚੱਲ ਖੇਡੀ ਜਾਣ ਦੇ। ਨਹਾ ਲੂਗਾ ਹੁਣ ਇਹ, ਪਹਿਲਾਂ ਮੀਂਹ 'ਚ ਨਹਾ ਕੇ ਹਟਿਆ, ਮਾੜਾ ਮੋਟਾ ਮੀਂਹ ਆਇਆ ਤੇ ਮੀਂਹ 'ਚ ਨਹਾ ਕੇ ਹਟਿਆ। ਮੰਮੀ ਆਦਾ ਜਦੋਂ ਮੈਂ ਨਾ ਸਮਾਰ ਕੇ ਤਾਂ ਮੈਂ ਭਿੱਜਿਆ ਨਹੀਂ ਆਦਾ, ਉਦੋਂ ਮੀਂਹ ਹਟ ਗਿਆ। ਬਸ ਇੱਕ ਝੱਟ ਜੀ ਆਈ ਹੈ ਜੀ ਮਾੜੀ ਜੀ। ਤੇ ਇੱਧਰ ਮੰਮੀ ਚੀਰੀ ਜਾਂਦੇ ਆ ਸਬਜ਼ੀ ਟਿੰਡੀਆਂ ਦੀ, ਅੱਜ ਬਣਾਵਾਂਗੇ ਆਪਾਂ ਟਿੰਡੋ। ਪੱਕੀਆਂ ਚੱਲ ਆਈਂ ਚੱਲ ਜਾਣਗੀਆਂ ਬੀ ਕੱਢ ਕੇ। ਪੱਖਾ ਚੱਲੀ ਜਾਂਦਾ। ਅੰਦਰ ਪੱਖਾ ਉਹ ਇਕੱਲਾ ਹੀ ਚੱਲੀ ਜਾਂਦਾ ਜੀ, ਕੋਈ ਨਹੀਂ ਬੈਠਾ ਇੱਥੇ। ਡੈਡੀ ਮੁੱਕਾ ਬੰਨ੍ਹ ਕੇ ਗਏ ਆ। ਤੇ ਇੱਧਰ ਬਾਹਰ ਦਾ ਵਿਊ ਦੇਖੋ, ਹਵਾ ਚੱਲੀ ਜਾਂਦੀ ਹੈ ਬਹੁਤ ਵਧੀਆ। ਤੇ ਕੇਰਾਂ ਤਾਂ ਹੁਣ ਮੀਂਹ ਪਾਇਆ ਤੇ ਐਂ ਵਧੀਆ ਠੰਡੀ ਜਿਹੀ ਹਵਾ ਲੱਗੂ, ਪਰ ਰਾਤ ਨੂੰ ਫੇਰ, ਰਾਤ ਵੀ ਬਹੁਤ ਜ਼ਿਆਦਾ ਗਰਮੀ ਸੀ ਤੇ ਮੈਨੂੰ ਲੱਗਦਾ ਅੱਜ ਫੇਰ ਰੱਬ ਦਾ ਉਹੀ ਹਾਲ ਹੋਊਗਾ। ਇੱਕ ਐਂ ਜਦੋਂ ਗਰਮੈਸ਼ ਜਿਹੀ ਨਿਕਲਦੀ ਹੈ ਧਰਤੀ 'ਚੋਂ ਨਾ, ਤੇ ਰਾਤ ਤਾਂ ਫੋਨ ਵੀ ਨਹੀਂ ਦੇਖਿਆ, ਭੁਆਕੜ ਜਿਹੇ ਡਿੱਗਣ ਲੱਗ ਜਾਂਦੇ ਆ ਉੱਤੇ, ਕੀੜੇ ਜਿਹੇ ਫੰਗਾਂ ਜਿਹੇ ਵਾਲੇ, ਤੇ ਉਹ ਨਿਕਲਣ ਲੱਗ ਜਾਂਦੇ ਆ ਜਦੋਂ ਮਾੜਾ ਮੋਟਾ ਮੀਂਹ ਜਿਹਾ ਪੈ ਕੇ ਹਟ ਜੇ। ਤੇ ਲਓ ਜੀ, ਬੱਦਲਵਾਈ ਤਾਂ ਹਜੇ ਵੀ ਹੈਗੀ ਹੈ, ਹੋਰ ਆ ਜੇ ਤਾਂ ਚੰਗਾ। ਤੇ ਵਧੀਆ ਮੀਂਹ ਪਾਉਂਦਾ ਰਵੇ ਰੱਬ, ਮਾੜੀ ਮੋਟੀ ਠੰਡ ਹੋ ਜੂਗੀ। ਤੇ ਆਪਣੀ ਮੱਕੀ ਤੇ ਛੱਲੀਆਂ ਇਹ ਤੇ ਲੱਗੀਆਂ ਪਈਆਂ ਕੱਚੀਆਂ ਹਜੇ।
ਲੋ ਜੀ, ਮੰਮੀ ਕੱਢ ਰਿਹਾ ਧਾਰ, ਮੈਂ ਇਹਦੀ ਧਾਰ ਕੱਢ ਲਈ ਹੈ ਤੇ ਇਹਦੀ ਕੱਢੀ ਜਾਂਦੇ, ਮੰਮੀ ਪਿਆਉਣਗੇ ਪਸ਼ੂਆਂ ਨੂੰ ਪਾਣੀ ਹੁਣ। ਤੇ ਮੈਂ ਕਰਦੀ ਹਾਂ ਸਬਜ਼ੀ ਦੀ ਤਿਆਰੀ, ਸਬਜ਼ੀ ਬਣਾਉਣੀ ਆ ਮੈਂ ਟਿੰਡੋ, ਤੇ ਸਮਾਨ ਸਾਰਾ ਰੈਡੀ ਕਰਿਆ ਜੀ ਮੈਂ। ਮੈਂ ਕਿਹਾ ਚੱਲ ਤੇ ਮਾੜਾ ਜਿਹਾ ਬਲੌਗ ਸ਼ੂਟ ਕਰ ਲਈਏ। ਲੋ ਜੀ, ਮੰਮੀ ਕੱਢੀ ਜਾਂਦੇ ਧਾਰ ਤੇ ਗਰਮੀ ਨੇ ਕੌਣ ਆਖੂਗਾ ਵੀ ਮੀਂਹ ਪੈ ਕੇ ਹਟਿਆ ਹੁਣ ਘੰਟਾ ਪਹਿਲਾਂ। ਬੁਰਾ ਹਾਲ ਕਰ ਰੱਖਿਆ ਜੀ ਰੱਬ ਨੇ। ਮਸਾਂ ਧਾਰਾਂ ਕੱਢੀਆਂ, ਮੁੜਕੋ ਮੁੜਕੀ ਹੋ ਗਏ ਸਾਰੇ, ਸਾਰੀ ਢੂਈ ਭਿੱਜ ਗਈ ਆ, ਇੰਨੀ ਅਲਕਤ ਆਉਂਦੀ ਹੈ ਨਾ, ਕਾਹਦੀ ਗਰਮੀ ਹੈ। ਗਰਮੀ ਨੇ ਤਾਂ ਪੁੱਛੋ ਹੀ ਨਾ, ਮੀਂਹ ਪਏ ਦਾ ਵੀ ਪਤਾ ਨਹੀਂ ਲੱਗਦਾ ਵੀ ਮੀਂਹ ਪਿਆ ਹੁਣ। ਲਓ ਜੀ, ਆਪਾਂ ਕਰ ਰੱਖੀ ਸਬਜ਼ੀ ਦੀ ਤਿਆਰੀ, ਆਪਾਂ ਬਣਾਉਂਦੇ ਆ ਟਿੰਡੋ। ਤੇ ਪਲੀਜ਼ ਜਿਹੜੇ ਦੁਬਾਰੇ ਕਹਿਣੇ ਆ, ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਆਪਦੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਮੈਂ ਬਣਾ ਲਾਂ ਸਬਜ਼ੀ ਤੇ ਫਿਰ ਮਿਲਦੇ ਆ ਆਪਾਂ ਤੁਹਾਨੂੰ। ਕਰ ਲਈ ਆਪਾਂ ਰੋਟੀ ਦੀ ਤਿਆਰੀ ਤੇ ਲੱਗਦੇ ਆ ਆਪਾਂ ਰੋਟੀ। ਦੁੱਧ ਪਾ ਦਿੱਤਾ ਸਾਂਭ ਤੇ ਪੀਣ ਵਾਲਾ ਦੁੱਧ ਆਪਾਂ ਜੱਗ 'ਚ ਪਾ ਕੇ ਰੱਖਤਾ, ਰਿੜਕਣੀ ਰੁੜਕਣੀ ਸਭ ਅੰਦਰ ਸਾਂਭ ਤੇ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਇੱਕ ਲਾਈਟ ਵਾਲੇ ਕੱਟ ਲਾ ਲੈਂਦੇ, ਪਤਾ ਨਹੀਂ ਕੀ ਗੱਲ ਆ। ਹੁਣ ਪੂਰੇ ਘੰਟੇ ਤੋਂ ਲਾਈਟ ਆਈ ਆ ਤੇ ਪਾਣੀ ਪੂਣੀ ਮੰਮੀ ਨੇ ਡੱਕੀ ਚੋਂ ਖਿੱਚ ਕੇ ਪਿਆਇਆ ਪਸ਼ੂਆਂ ਨੂੰ। ਤੇ ਬਸ ਜੀ ਹੁਣ ਲੱਗ ਗਏ ਰੋਟੀ, ਟਾਈਮ ਬਾ ਹੋ ਗਏ 7 ਦਾ। ਤੇ ਮਿਲਦੇ ਆਂ ਤੁਹਾਨੂੰ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਆਂ ਐਂਡ ਜੀ। ਤੇ ਚੈਨਲ ਤੇ ਨਵੇਂ ਹੋ ਜਿਹੜੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਜੀ ਸਾਡੀਆਂ ਵੀਡੀਓ ਦੇਖਦੇ ਰਹੋ, ਹੱਸਦੇ ਰਹੋ, ਬਸਦੇ ਰਹੋ। ਤੇ ਮਿਲਦੇ ਆਂ ਜੀ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ ਜੀ।